लेटेस्ट गवर्नमेंट जॉब की जानकारी के लिए आज ही सब्सक्राइब करें हमारा यूट्यूब चैनल और बेल आइकन को दबाना ना भूलें।
ਹੈਲੋ ਦੋਸਤੋ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਆਪਣੇ ਇਸ YouTube channel ਉੱਤੇ। ਦੋਸਤੋ, ਅੱਜ ਆਪਾਂ ਕਰਾਂਗੇ ਪੰਜਾਬੀ ਭਾਸ਼ਾ ਦੀਆਂ ਜਿਹੜੀਆਂ ਅਖਾਣਾਂ ਦੀ ਆਪਾਂ ਸੀਰੀਜ਼ ਸ਼ੁਰੂ ਕੀਤੀ ਹੋਈ ਹੈ, ਉਸ ਦਾ ਅੱਜ ਆਪਾਂ ਪਾਰਟ ਜੋ ਹੈ ਥਰਡ ਕਰਾਂਗੇ। ਪਾਰਟ ਥਰਡ ਦੇ ਵਿੱਚ ਅੱਜ ਆਪਾਂ ਈੜੀ ਅਤੇ ਸੱਸਾ ਤੋਂ ਸ਼ੁਰੂ ਹੋਣ ਵਾਲੀਆਂ ਅਖਾਣਾਂ ਜੋ ਹੈ ਉਹ ਕਰਾਂਗੇ। ਇਸ ਵੀਡੀਓ ਵਿੱਚ ਤੁਹਾਨੂੰ ਜੋ ਹੈ ਟੋਪ ਲੈਵਲ ਦੀਆਂ ਜੋ ਅਖਾਣਾਂ ਇਹ ਤੁਹਾਨੂੰ ਕਰਵਾਈਆਂ ਜਾਣਗੀਆਂ, ਜਿਹੜੀਆਂ ਤੁਹਾਡੇ ਆਉਣ ਵਾਲੇ ਪੇਪਰਾਂ ਲਈ ਬਹੁਤ ਜ਼ਰੂਰੀ ਹੋਣਗੀਆਂ। ਜੇਕਰ ਤੁਸੀਂ ਇਸ ਦਾ ਪਾਰਟ ਵਨ ਅਤੇ ਪਾਰਟ ਟੂ ਹਜੇ ਤੱਕ ਨਹੀਂ ਦੇਖਿਆ ਹੈ ਤਾਂ ਉਹ ਵੀ ਤੁਸੀਂ ਦੇਖ ਲਵੋ, ਇਸ YouTube channel ਉੱਤੇ ਉਸ ਦੀ ਵੀਡੀਓ ਪਈ ਹੈ। ਤੇ ਜੇਕਰ ਤੁਸੀਂ ਇਸ ਦੀ P D F ਚਾਹੁੰਦੇ ਹੋ ਤਾਂ P D F ਲਈ ਤੁਹਾਨੂੰ ਜੋ ਹੈ ਆਪਣਾ ਟੈਲੀਗ੍ਰਾਮ ਚੈਨਲ ਜੋ ਹੈ ਉਹ ਜੁਆਇਨ ਕਰਨਾ ਪਵੇਗਾ। ਤਾਂ ਉਸ ਟੈਲੀਗ੍ਰਾਮ ਚੈਨਲ ਦਾ ਜੋ ਲਿੰਕ ਹੈ ਉਹ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਅਤੇ ਕਮੈਂਟ ਬਾਕਸ ਵਿੱਚ ਹੈ। ਤੁਸੀਂ ਉੱਥੇ ਜਾ ਕੇ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ ਅਤੇ ਇਸ ਦੀ P D F ਪ੍ਰਾਪਤ ਕਰ ਸਕਦੇ ਹੋ। ਤਾਂ ਚਲਿਏ ਦੋਸਤੋ, ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ। ਸਭ ਤੋਂ ਪਹਿਲੀ ਅਖਾਣ ਹੈ, ਇਸ ਮਾਇਆ ਦੇ ਤੀਨ ਨਾਮ, ਪਰਸੂ ਪਰਸਾ ਪਰਸਰਾਮ। ਇਸ ਦਾ ਕੀ ਮਤਲਬ ਹੈ ਕਿ ਲੋਕ ਕਿਸੇ ਪੁਰਸ਼ ਦੀ ਆਰਥਿਕ ਹਾਲਤ ਦੇਖ ਕੇ ਹੀ ਉਸ ਨਾਲ ਵਿਵਹਾਰ ਕਰਦੇ ਹਨ। ਤਾਂ ਇਸ ਦਾ ਮਤਲਬ ਹੈ ਕਿ ਜੋ ਹੈ ਕਿਸੇ ਬੰਦੇ ਦੀ ਆਰਥਿਕ ਹਾਲਾਤ ਦੇਖ ਕੇ ਹੀ ਜੋ ਹੈ ਉਸ ਦਾ ਨਾਂ ਧਰਿਆ ਜਾਂਦਾ ਹੈ, ਜਿਵੇਂ ਪਰਸਰਾਮ ਹੋ ਗਿਆ, ਪਰਸਾ ਤੇ ਪਰਸੂ। ਅੱਗੇ ਹੈ ਸੈਕਿੰਡ ਅਖਾਣ, ਈਸਬਗੋਲ ਕੁਝ ਨਾ ਫੋਲ। ਈਸਬਗੋਲ ਕੁਝ ਨਾ ਫੋਲ ਦਾ ਮਤਲਬ ਹੈ ਜਦੋਂ ਕਿਸੇ ਮਾੜੇ ਚਰਿੱਤਰ ਵਾਲੇ ਬੰਦੇ ਬਾਰੇ ਚਰਚਾ ਕਰਦੇ ਹਾਂ ਤਾਂ ਉਸ ਸਮੇਂ ਇਹ ਅਖਾਣ ਵਰਤੀ ਜਾਂਦੀ ਹੈ। ਈਸਬਗੋਲ ਕੁਝ ਨਾ ਖੋਲ ਮਤਲਬ ਕਿਸੇ ਦੇ ਮਾੜੇ ਚਰਿੱਤਰ ਬਾਰੇ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਅਖਾਣ ਵਰਤੀ ਜਾਂਦੀ ਹੈ। ਅੱਗੇ ਹੈ ਐਨੀ ਘਰਾਟੀ ਇਹੋ ਜਿਹਾ ਹੀ ਪੀਸੀ ਦਾ। ਐਨੀ ਘਰਾਟੀ ਇਹੋ ਜਿਹਾ ਹੀ ਪੀਸੀ ਦਾ ਦਾ ਮਤਲਬ ਹੈ ਕਿਸੇ ਦੇ ਸੁਭਾਅ ਪਾਸੋਂ ਕੋਈ ਆਸ ਨਾ ਰੱਖਣ ਵਾਸਤੇ ਇਹ ਅਖਾਣ ਵਰਤੀ ਜਾਂਦੀ ਹੈ। ਮਤਲਬ ਜਿਹੋ ਜਿਹਾ ਬੰਦੇ ਦਾ ਸੁਭਾਅ ਹੈ ਉਸ ਦਾ ਉਸਦੇ ਉੱਤੋਂ ਜੋ ਹੈ ਉਹੋ ਜਿਹੀ ਆਸ ਰੱਖੀ ਜਾਂਦੀ ਹੈ। ਐਨੀ ਘਰਾਟੀ ਇਹੋ ਜਿਹਾ ਹੀ ਪੀਸੀ ਦਾ। ਅੱਗੇ ਹੈ ਚੌਥਾ, ਇੱਕ ਸੱਪ ਉੱਡਣਾ, ਇੱਕ ਸੱਪ ਦੂਜਾ ਉੱਡਣਾ। ਇਸ ਦਾ ਵੀ ਕੀ ਮੀਨਿੰਗ ਹੈ? ਉਸ ਬੰਦੇ ਲਈ ਵਰਤਦੇ ਹਨ ਜਿਸ ਦੇ ਵਿੱਚ ਔਗੁਣਾਂ ਦੀ ਭਰਮਾਰ ਹੋਵੇ। ਮਤਲਬ ਬੰਦੇ ਦੇ ਔਗੁਣ, ਬੁਰੇ ਕੰਮਾਂ ਬਾਰੇ ਦੱਸਣ ਵਾਸਤੇ ਇਹ ਅਖਾਣ ਵਰਤੀ ਜਾਂਦੀ ਹੈ, ਇੱਕ ਸੱਪ ਦੂਜਾ ਉੱਡਣਾ। ਅੱਗੇ ਹੈ ਪੰਜਵੀਂ ਅਖਾਣ, ਇੱਕ ਕਮਲੀ ਦੂਜੀ ਪੈ ਗਈ ਮੜੀਆਂ ਦੇ ਰਾਹ। ਇਸ ਦਾ ਮਤਲਬ ਹੈ ਕਿ ਇੱਕ ਤਾਂ ਪਹਿਲਾਂ ਹੀ ਮੂਰਖ ਹੋਵੇ ਅਤੇ ਦੂਜਾ ਉਹਦੇ ਵਰਗਾ ਹੀ ਟੱਕਰ ਜਾਵੇ। ਤਾਂ ਇੱਕ ਤਾਂ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ, ਮੜੀਆਂ ਦੇ ਰਾਹ। ਇਸ ਦਾ ਮਤਲਬ ਹੈ ਕਿ ਮੂਰਖ ਬੰਦੇ ਨਾਲ ਹੀ ਦੂਜਾ ਮੂਰਖ ਬੰਦਾ ਟੱਕਰ ਜਾਵੇ।
ਅੱਗੇ ਹੈ ਇੱਕ ਜੰਮੇ ਇੱਕ ਨਿੰਮ ਜੰਮੇ। ਇੱਕ ਜੰਮੇ ਇੱਕ ਨਿੰਜ ਜੰਮੇ। ਨਾਲਾਇਕ ਪੁੱਤਰਾਂ ਦੇ ਜੰਮਣ ਨਾਲੋਂ ਨਿਰਸੰਤਾਨ ਹੀ ਚੰਗਾ ਹੈ, ਇਸ ਦਾ ਇਹ ਮਤਲਬ ਹੈ। ਅੱਗੇ ਹੈ ਸੱਤਵਾਂ ਅਖਾਣ, ਇੱਕ ਪਾਣੀ ਨੂੰ ਇੱਕ ਨੂੰ ਪਾਣੀ ਇੱਕ ਨੂੰ ਪਿੱਛ। ਇੱਕ ਨੂੰ ਪਾਣੀ ਇੱਕ ਨੂੰ ਪਿੱਛ ਦਾ ਮਤਲਬ ਹੈ ਜਦੋਂ ਕੋਈ ਵਸਤੂ ਵੰਡਣ ਸਮੇਂ ਵਿਤਕਰਾ ਕਰਦਾ ਹੈ, ਮਤਲਬ ਕਿਸੇ ਨੂੰ ਘੱਟ ਦਿੰਦਾ ਹੈ, ਕਿਸੇ ਨੂੰ ਵੱਧ ਦਿੰਦਾ ਹੈ, ਤਾਂ ਉਸ ਸਮੇਂ ਇਹ ਅਖਾਣ ਵਰਤੀ ਜਾਂਦੀ ਹੈ। ਅੱਗੇ ਹੈ ਇੱਕੇ ਵਾਹ ਇੱਕੇ ਪਾ। ਇੱਕੇ ਵਾਹ ਇੱਕੇ ਪਾ ਦਾ ਮਤਲਬ ਹੈ ਫਸਲ ਦਾ ਚੰਗਾ ਝਾੜ ਲੈਣ ਲਈ ਖੇਤ ਨੂੰ ਕਈ ਵਾਰ ਵਾਹ ਕੇ ਖਾਦ ਪਾਉਣੀ ਚਾਹੀਦੀ ਹੈ, ਤਾਂ ਇਹ ਜੋ ਹੈ ਫਸਲ ਵਾਸਤੇ ਹੈ। ਅੱਗੇ ਹੈ ਨੌਵੀਂ ਅਖਾਣ, ਇੱਕੋ ਤਾਰਾ ਉਗਵੇ ਸਭ ਲੱਜਾ ਧੋਵੇ। ਇੱਕੋ ਤਾਰਾ ਉਗਵੇ ਸਭ ਲੱਜਾ ਧੋਵੇ ਦਾ ਮਤਲਬ ਹੈ ਕਈ ਵਾਰ ਪਰਿਵਾਰ ਦਾ ਇੱਕ ਸਿਆਣਾ ਬੰਦਾ ਜੋ ਹੈ ਕਮਾਈ ਕਰਕੇ ਪਰਿਵਾਰ ਦਾ ਨਾਂ ਰੋਸ਼ਨ ਕਰ ਦਿੰਦਾ ਹੈ। ਇਸ ਅਖਾਣ ਦਾ ਮਤਲਬ ਇਹ ਹੈ। ਅੱਗੇ ਹੈ ਦਸਵੀਂ ਅਖਾਣ, ਇੱਲ ਦਾ ਇੱਲ ਦਾ ਨਣਦੋਈਆ ਕਾਂ। ਇੱਲ ਦਾ ਨਣਦੋਈਆ ਕਾਂ ਦਾ ਮਤਲਬ ਹੈ ਮਾੜੇ ਬੰਦਿਆਂ ਦੇ ਜੋ ਸਾਕ ਸੰਬੰਧੀ ਹੁੰਦੇ ਹੈ ਉਹ ਵੀ ਮਾੜੇ ਹੁੰਦੇ ਹੈ, ਤਾਂ ਇੱਲ ਦਾ ਨਣਦੋਈਆ ਕਾਂ ਮੋਸਟ ਇੰਪੋਰਟੈਂਟ ਅਖਾਣ ਹੈ। ਅੱਗੇ ਹੈ ਗਿਆਰ੍ਹਵੀਂ ਅਖਾਣ, ਈਦ ਪਿੱਛੋਂ ਟਰੂ। ਈਦ ਪਿੱਛੋਂ ਟਰੂ ਦਾ ਮਤਲਬ ਹੈ ਕਿ ਵਸਤੂ ਦੇ ਜਦੋਂ ਵਰਤਣ ਦਾ ਜੋ ਸਹੀ ਸਮਾਂ ਹੈ ਉਹ ਲੰਘ ਜਾਵੇ ਤਾਂ ਉਸ ਤੋਂ ਬਾਅਦ ਉਹ ਵਸਤੂ ਮਿਲ ਜਾਵੇ, ਤਾਂ ਉਸ ਵਸਤੂ ਲਈ ਇਹ ਅਖਾਣ ਵਰਤੀ ਜਾਂਦੀ ਹੈ, ਈਦ ਪਿੱਛੋਂ ਟਰੂ। ਅੱਗੇ ਹੈ ਬਾਰ੍ਹਵੀਂ ਅਖਾਣ, ਈਦ ਪਿੱਛੋਂ ਤੁੰਬਾ ਫੂਕਣਾ। ਇਹਨਾਂ ਦੋਨਾਂ ਦਾ ਜੋ ਹੈ ਸੇਮ ਹੀ ਮੀਨਿੰਗ ਹੈ ਕਿ ਸਮਾਂ ਬੀਤ ਬੀਤਣ ਮਗਰੋਂ ਕੋਈ ਵਸਤੂ ਮਿਲ ਜਾਵੇ ਤਾਂ ਉਸ ਦਾ ਕੋਈ ਲਾਭ ਨਹੀਂ ਹੁੰਦਾ, ਤਾਂ ਇਹਨਾਂ ਦੋਨਾਂ ਦਾ ਜੋ ਹੈ ਸੇਮ ਹੀ ਮੀਨਿੰਗ ਹੈ। ਅੱਗੇ ਹੈ ਤੇਰ੍ਹਵੀਂ ਅਖਾਣ, ਇੱਥੇ ਘਾੜ ਘੜੀਂਦਾ ਏ ਹੋਰ ਬੰਨੀ ਦੇ ਸਾਧ ਛੁੱਟੀਂਦੇ ਚੋਰ। ਇੱਥੇ ਘਾੜ ਘੜੀਂਦੇ ਹੋਰ ਬੰਨੀ ਦੇ ਸਾਧ ਛੁੱਟੀਂਦੇ ਚੋਰ ਦਾ ਮਤਲਬ ਹੈ ਕਿ ਜਦੋਂ ਕਿਸੇ ਦੇ ਰਾਜ ਵਿੱਚ ਪਈ ਹਨੇਰਗਰਦੀ ਜਾਂ ਕੁਸ਼ਾਸਨ ਦਾ ਜ਼ਿਕਰ ਕਰਨਾ ਹੋਵੇ, ਤਾਂ ਕਿਸੇ ਦੇ ਰਾਜ ਵਿੱਚ ਜੋ ਹੈ ਕੁਸ਼ਾਸਨ ਜੋ ਹੈ ਉਸ ਦਾ ਜੇਕਰ ਜ਼ਿਕਰ ਕਰਨਾ ਹੋਵੇ ਤਾਂ ਇਹ ਅਖਾਣ ਵਰਤੀ ਜਾਂਦੀ ਹੈ। ਅੱਗੇ ਹਨ ਸੱਸਾ ਤੋਂ ਸ਼ੁਰੂ ਹੋਣ ਵਾਲੀਆਂ ਅਖਾਣਾਂ। ਸੱਸਾ ਤੋਂ ਸ਼ੁਰੂ ਹੋਣ ਵਾਲੀ ਪਹਿਲੀ ਅਖਾਣ ਹੈ ਸੱਸ ਦੀਆਂ ਮੇਲਣਾਂ ਜੁਲਾਹੀਆਂ ਤੇਲਣਾ। ਸੱਸ ਦੀਆਂ ਮੇਲਣਾਂ ਜੁਲਾਹੀਆਂ ਤੇਲਣਾ ਦਾ ਮਤਲਬ ਹੈ ਜਦੋਂ ਕਿਸੇ ਬੰਦੇ ਦਾ ਮੇਲ ਮਿਲਾਪ ਜੋ ਹੈ ਮਾੜੇ ਬੰਦੇ ਨਾਲ ਹੋ ਜਾਵੇ, ਤਾਂ ਇਹ ਅਖਾਣ ਜੋ ਹੈ ਵਰਤੀ ਜਾਂਦੀ ਹੈ। ਅੱਗੇ ਹੈ ਪੰਦਰਵੀਂ ਅਖਾਣ, ਸਹੇ ਦੀ ਨਹੀਂ ਪਹੇ ਦੀ ਪਈ ਹੈ। ਸਹੇ ਦੀ ਨਹੀਂ ਪਹੇ ਦੀ ਪਈ ਹੈ ਦਾ ਮਤਲਬ ਹੈ ਜਦੋਂ ਥੋੜੇ ਨੁਕਸਾਨ ਤੋਂ ਬਾਅਦ ਵੱਡੇ ਨੁਕਸਾਨ ਦਾ ਡਰ ਹੋਵੇ। ਜਦੋਂ ਥੋੜੇ ਨੁਕਸਾਨ ਤੋਂ ਬਾਅਦ ਵੱਡੇ ਨੁਕਸਾਨ ਦਾ ਡਰ ਹੋਵੇ ਤਾਂ ਇਹ ਅਖਾਣ ਵਰਤੀ ਜਾਂਦੀ ਹੈ। ਅੱਗੇ ਹੈ ਸੋਲ੍ਹਵੀਂ ਅਖਾਣ, ਸਖੀ ਸੂਮ ਦਾ ਲੇਖ ਬਰਾਬਰ। ਸਖੀ ਸੂਮ ਦਾ ਲੇਖ ਬਰਾਬਰ ਦਾ ਮਤਲਬ ਹੈ ਜਦੋਂ ਕੋਈ ਖੁੱਲ੍ਹੇ ਦਿਲ ਵਾਲਾ ਦਿਲ ਖੋਲ੍ਹ ਕੇ ਖਰਚ ਕਰੇ ਤੇ ਦੂਜੇ ਪਾਸੇ ਕਿਸੇ ਸੂਮ ਬੰਦੇ ਦਾ ਓਨਾ ਹੀ ਨੁਕਸਾਨ ਹੋ ਜਾਵੇ, ਤਾਂ ਉਹਨਾਂ ਦਾ ਜੋ ਹੈ ਲੇਖ ਬਰਾਬਰ ਹੋ ਜਾਂਦਾ ਹੈ, ਸਖੀ ਤੇ ਸੂਮ। ਅੱਗੇ ਹੈ ਸਤਾਰਵਾਂ, ਸਖੀ ਨਾਲੋਂ ਸੂਮ ਭਲਾ ਜੋ ਤੁਰੰਤ ਦੇਵੇ ਜਵਾਬ। ਬਹਾਨੇਬਾਜ਼ ਮਨੁੱਖ ਨਾਲੋਂ ਮਨਾ ਕਰਨ ਵਾਲਾ ਜੋ ਹੈ ਉਹ ਚੰਗਾ ਹੁੰਦਾ ਹੈ। ਇਹ ਵੀ ਮੋਸਟ ਇੰਪੋਰਟੈਂਟ ਅਖਾਣ ਹੈ, ਬਹੁਤ ਵਾਰੀ ਜੋ ਹੈ ਐਗਜ਼ਾਮ ਵਿੱਚ ਪੁੱਛੀ ਜਾਂਦੀ ਹੈ।
ਸੂਮ ਦਾ ਇੱਥੇ ਜੋ ਮਤਲਬ ਹੈ, ਸੂਮ ਦਾ ਕੀ ਮਤਲਬ ਹੁੰਦਾ ਹੈ? ਸੂਮ ਦਾ ਮਤਲਬ ਹੁੰਦਾ ਹੈ ਜਿਹੜਾ ਲਾਲਚੀ ਬੰਦਾ ਹੁੰਦਾ, ਉਸ ਵਾਸਤੇ ਵਰਡ ਯੂਜ਼ ਕੀਤਾ ਜਾਂਦਾ ਹੈ। ਅੱਗੇ ਸੱਜਣਾ ਦੇ ਲਾਰੇ ਰਹੇ ਕੁਆਰੇ। ਸੱਜਣਾ ਦੇ ਲਾਰੇ ਰਹੇ ਕੁਆਰੇ ਦਾ ਮਤਲਬ ਹੈ ਜਦੋਂ ਬੰਦਾ ਲਾਰੇ ਲਾ ਲਾ ਕੇ ਅੰਤ ਨੂੰ ਜਵਾਬ ਦੇ ਦੇਵੇ ਤਾਂ ਇਹ ਅਖਾਣ ਵਰਤੀ ਜਾਂਦੀ ਹੈ। ਅੱਗੇ ਹੈ ਉੱਨੀ ਨੰਬਰ, ਸੰਡਿਆਂ ਦੇ ਪੇੜ ਬੂਟਿਆਂ ਦਾ ਖੋਹ। ਸੰਡਿਆਂ ਦਾ ਪੇੜ ਬੂਟਿਆਂ ਦਾ ਖੋਹ ਮਤਲਬ ਹੈ ਜਦੋਂ ਦੋ ਤਕੜੇ ਬੰਦਿਆਂ ਦੀ ਲੜਾਈ ਵਿੱਚ ਜੋ ਹੈ ਗਰੀਬ ਬੰਦੇ ਦਾ ਨੁਕਸਾਨ ਹੋ ਜਾਵੇ ਤਾਂ ਇਹ ਅਖਾਣ ਵਰਤੀ ਜਾਂਦੀ ਹੈ। ਅੱਗੇ ਹੈ ਵੀਹ ਨੰਬਰ ਅਖਾਣ, ਸੱਦਿਆਂ ਪੇਂਚ ਅਣਸੱਦਿਆਂ ਭੜੂਆ। ਸੱਦਿਆਂ ਪੇਂਚ ਅਣਸੱਦਿਆਂ ਭੜੂਆ ਦਾ ਮਤਲਬ ਜਦੋਂ ਕੋਈ ਬੰਦਾ ਬਿਨ ਬੁਲਾਏ ਹੀ ਕਿਸੇ ਦੇ ਮਾਮਲੇ ਵਿੱਚ ਦਖਲ ਦੇ ਦੇਵੇ ਤਾਂ ਉਸ ਬੰਦੇ ਵਾਸਤੇ ਇਹ ਅਖਾਣ ਵਰਤੀ ਜਾਂਦੀ ਹੈ। ਅੱਗੇ ਹੈ ਇੱਕੀ ਨੰਬਰ ਅਖਾਣ, ਸੱਪਾਂ ਦੇ ਸਾਹਮਣੇ ਦੀਵੇ ਨਹੀਂ ਬਲਦੇ। ਭਾਵ ਤਕੜੇ ਬੰਦੇ ਦਾ ਕੋਈ ਗਰੀਬ ਟਾਕਰਾ ਨਹੀਂ ਕਰ ਸਕਦਾ। ਅੱਗੇ ਹੈ ਬਾਈ ਨੰਬਰ ਅਖਾਣ, ਸ਼ਮਲਾ ਤੱਕ ਕੇ ਪੁੱਲੀ ਨਾ ਕੁੱਲੀ ਨਾ ਗੁੱਲੀ। ਜਦੋਂ ਕੋਈ ਬਾਹਰੀ ਚਟਕ ਮਟਕ ਦੇਖ ਕੇ ਉਸ ਤੇ ਭਰੋਸਾ ਕਰ ਲਵੇ ਪਰ ਮਗਰੋਂ ਜੋ ਹੈ ਉਸ ਨੂੰ ਨੁਕਸਾਨ ਉਠਾਉਣਾ ਪਵੇ ਤਾਂ ਇਹ ਅਖਾਣ ਵੀ ਐਗਜ਼ਾਮ ਵਿੱਚ ਪੁੱਛੀ ਜਾਂਦੀ ਹੈ, ਸ਼ਮਲਾ ਤੱਕ ਕੇ ਪੁੱਲੀ ਨਾ ਕੁੱਲੀ ਨਾ ਗੁੱਲੀ। ਅੱਗੇ ਤੇਈ ਨੰਬਰ ਅਖਾਣ ਹੈ, ਸਰਫਾ ਕਰਕੇ ਸੁੱਤੀ ਆਟਾ ਖਾ ਗਈ ਕੁੱਤੀ। ਜਦੋਂ ਕੋਈ ਕਿਸੇ ਸੂਮ ਸੂਮ ਬੰਦੇ ਦਾ ਜੋੜਿਆ ਜੋ ਧਨ ਹੈ ਉਹ ਅਜਾਈਂ ਖਰਚਿਆ ਜਾਵੇ ਤਾਂ ਇਹ ਅਖਾਣ ਵਰਤਿਆ ਜਾਂਦਾ ਹੈ, ਸਰਫਾ ਕਰਕੇ ਸੁੱਤੀ ਆਟਾ ਖਾ ਗਈ ਕੁੱਤੀ। ਅੱਗੇ ਹੈ ਚੌ ਚੌਵੀ ਨੰਬਰ ਅਖਾਣ ਹੈ, ਸ਼ਰੀਕ ਉਜੜਿਆ ਵਿਹੜਾ ਮੋਕਲਾ। ਸ਼ਰੀਕ ਉਜੜਿਆ ਵਿਹੜਾ ਮੋਕਲਾ ਦਾ ਮਤਲਬ ਜਦੋਂ ਕਿਸੇ ਵੈਰੀ ਦਾ ਨੁਕਸਾਨ ਹੋ ਜਾਵੇ ਤਾਂ ਉਦੋਂ ਜੋ ਹੈ ਇਹ ਅਖਾਣ ਵਰਤੇ ਜਾਂਦੇ ਹਨ, ਸ਼ਰੀਕ ਉਜੜਿਆ ਵਿਹੜਾ ਮੋਕਲਾ। ਦੋਸਤੋ, ਜੇਕਰ ਤੁਸੀਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਅੱਗੇ ਹੈ ਪੱਚੀ ਨੰਬਰ ਅਖਾਣ, ਸਾਈ ਘੜੀ ਸੁਲੱਖਣੀ ਸਹੂ ਨਾਲ ਵਿਆਹੇ। ਸਾਈ ਘੜੀ ਸੁਲੱਖਣੀ ਸਹੂ ਨਾਲ ਵਿਆਹੇ ਮਤਲਬ ਉਹੀ ਸਮਾਂ ਚੰਗਾ ਹੁੰਦਾ ਹੈ ਜਿਹੜਾ ਅਸੀਂ ਆਪਣੇ ਮਿੱਤਰਾਂ ਨਾਲ ਰਲ ਕੇ ਬਿਤਾਉਂਦੇ ਹਾਂ। ਅੱਗੇ ਹੈ ਛੱਬੀ ਨੰਬਰ ਅਖਾਣ, ਸ਼ਾਹਾਂ ਨਾਲ ਬਰੋਬਰੀ ਸਿਰ ਸਿਰ ਚੋਟਾ ਖਾਂ। ਸ਼ਾਹਾਂ ਨਾਲ ਬਰੋਬਰੀ ਸਿਰ ਸਿਰ ਚੋਟਾ ਖਾਂ ਦਾ ਮਤਲਬ ਜਿਹੜਾ ਗਰੀਬ ਕਿਸੇ ਅਮੀਰ ਬੰਦੇ ਦੀ ਬਰਾਬਰੀ ਕਰਨ ਦਾ ਯਤਨ ਕਰਦਾ ਹੈ ਤਾਂ ਉਸ ਦਾ ਜੋ ਹੈ ਨੁਕਸਾਨ ਹੀ ਹੁੰਦਾ ਹੈ। ਅੱਗੇ ਹੈ ਸਤਾਈ ਨੰਬਰ ਅਖਾਣ, ਸਾਖ ਬਣਾ ਪ੍ਰਤੀਤ ਜਮਾ। ਸਾਖ ਬਣਾ ਪ੍ਰਤੀਤ ਜਮਾ ਦਾ ਮਤਲਬ ਹੈ ਕਿ ਕਾਰ ਵਿਹਾਰ ਵਿੱਚ ਜਿਹੜਾ ਬੰਦਾ ਖਰਾ ਨਹੀਂ ਉਤਰਦਾ ਉਹਦੀ ਪ੍ਰਤੀਤ ਨਹੀਂ ਹੁੰਦੀ, ਤੇ ਪ੍ਰਤੀਤ ਕਿਹਦੀ ਹੁੰਦੀ ਹੈ? ਪ੍ਰਤੀਤ ਉਸੇ ਦੀ ਹੁੰਦੀ ਹੈ ਜਿਹੜਾ ਆਪਣੇ ਵਿਹਾਰ ਤੇ ਖਰਾ ਉਤਰਦਾ ਹੈ। ਅੱਗੇ ਹੈ ਅਠਾਈ ਨੰਬਰ ਅਖਾਣ, ਸਾਢ ਸਤੋੜ ਤੇ ਹਾਥੀ ਦਾ ਪੋੜ। ਸਾਢ ਸਤੋੜ ਤੇ ਹਾਥੀ ਦਾ ਪੋੜ ਦਾ ਮਤਲਬ ਜਦੋਂ ਕੋਈ ਬੇਗਾਨਾ ਬੰਦਾ ਕਿਸੇ ਦੇ ਘਰ ਖਾਮਖਾ ਦਖਲ ਦੇਵੇ ਤਾਂ ਉਸ ਬੰਦੇ ਵਾਸਤੇ ਇਹ ਅਖਾਣ ਵਰਤੀ ਜਾਂਦੀ ਹੈ। ਅੱਗੇ ਹੈ ਉਨੱਤੀ ਨੰਬਰ ਅਖਾਣ। ਉਨੱਤੀ ਨੰਬਰ ਅਖਾਣ ਹੈ, ਸਾਧਾਂ ਨੂੰ ਕੀ ਸੁਆਦਾਂ ਦਾ। ਸਾਧਾਂ ਨੂੰ ਕੀ ਸੁਆਦਾਂ ਦਾ ਕੀ ਮਤਲਬ ਹੈ? ਜਿਹੜਾ ਆਪਣੇ ਆਪ ਨੂੰ ਉੱਪਰੋਂ ਸੁੱਖ ਸਾਧਨਾ ਤੋਂ ਨਿਰਲੇਪ ਦੱਸੇ ਪਰ ਅੰਦਰੋਂ ਇਹ ਅਖਾਣ ਵਰਤਦੇ ਹਨ। ਮਤਲਬ ਸਾਧਾਂ ਨੂੰ ਕੀ ਸੁਆਦਾਂ ਦਾ ਮਤਲਬ ਉੱਪਰੋਂ ਤਾਂ ਆਪਦੇ ਆਪ ਨੂੰ ਜੋ ਹੈ ਸੁੱਖ ਸਾਧਨਾਂ ਤੋਂ ਨਿਰਲੇਪ ਦੱਸਦਾ ਹੈ ਪਰ ਉਹ ਸਭ ਕੁਝ ਕਰਦਾ ਹੈ, ਜਿਹੜਾ ਦੂਜੇ ਨਹੀਂ ਕਰਦੇ। ਅੱਗੇ ਹੈ ਇਕੱਤੀ ਨੰਬਰ ਅਖਾਣ, ਸਾਮੀ ਕੰਜਰ ਤੇ ਭੋਏਂ ਬੰਜਰ। ਸਾਮੀ ਕੰਜਰ ਤੇ ਭੋਏਂ ਬੰਜਰ ਦਾ ਮਤਲਬ ਅਣ ਉਪਜਾਊ ਜ਼ਮੀਨ ਤੇ ਕੰਜਰ ਆਦਮੀ ਜੋ ਹੈ ਦੋਨੋਂ ਚੰਗੇ ਨਹੀਂ ਹੁੰਦੇ। ਅੱਗੇ ਹੈ ਬੱਤੀ ਨੰਬਰ ਅਖਾਣ, ਸੂਏ ਖੋਤੀ ਕਿੱਲੇ ਕੁਮਹਾਰ। ਸੂਏ ਖੋਤੀ ਕਿੱਲੇ ਕੁਮਹਾਰ ਦਾ ਮਤਲਬ ਹੈ ਦੂਜੇ ਦੇ ਦੁੱਖ ਵਿੱਚ ਦਿਖਾਵੇ ਵਜੋਂ ਦੁੱਖ ਪ੍ਰਗਟਾਵਾ ਕਰਨਾ। ਜਦੋਂ ਕਿਸੇ ਦੀ ਕੋਈ ਜੋ ਹੈ ਦੂਜੇ ਦੇ ਦੁੱਖ ਦੇ ਉੱਤੇ ਦੁੱਖ ਪ੍ਰਗਟ ਕਰਦਾ ਹੈ, ਪਰ ਸਿਰਫ ਦਿਖਾਵੇ ਵਾਸਤੇ ਦੁੱਖ ਪ੍ਰਗਟ ਕਰਦਾ ਹੈ, ਉਸ ਸਮੇਂ ਇਹ ਅਖਾਣ ਵਰਤੀ ਜਾਂਦੀ ਹੈ। ਅੱਗੇ ਹੈ ਤੇਤੀ ਨੰਬਰ ਅਖਾਣ, ਸੌ ਹੱਥ ਰੱਸਾ ਸਿਰੇ ਤੇ ਗੰਢ। ਸੌ ਹੱਥ ਰੱਸਾ ਸਿਰੇ ਤੇ ਗੰਢ ਦਾ ਮਤਲਬ ਹੈ ਜਿੰਨੀ ਮਰਜ਼ੀ ਸੋਚ ਵਿਚਾਰ ਕਰ ਲਵੋ, ਸਿੱਟਾ ਜੋ ਹੈ ਇੱਕੋ ਹੀ ਨਿਕਲਣਾ ਹੈ। ਮਤਲਬ ਜੇਕਰ ਰਿਜ਼ਲਟ ਜੋ ਹੈ ਸੇਮ ਹੀ ਨਿਕਲਦੇ, ਉਦੋਂ ਇਹ ਅਖਾਣ ਵਰਤੀ ਜਾਂਦੀ ਹੈ। ਤਾਂ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਅੱਗੇ ਆਪਾਂ ਜੋ ਹੈ ਪੂਰੀਆਂ ਜੋ ਹੈ ਅੱਗੇ ਆਪਾਂ ਅਖਾਣਾਂ ਦੀ ਸੀਰੀਜ਼ ਸ਼ੁਰੂ ਕਰਦੇ ਹੋਏ ਅੱਗੇ ਨੈਕਸਟ ਵੀਡੀਓ ਵਿੱਚ ਆਪਾਂ ਜੋ ਹੈ ਹਾਹਾ ਦੇ ਨਾਲ ਜੋ ਹੈ ਅਖਾਣਾਂ ਜਿਹੜੀਆਂ ਸ਼ੁਰੂ ਹੁੰਦੀਆਂ ਹਨ, ਉਹ ਤੁਹਾਨੂੰ ਕਰਵਾਵਾਂਗੇ। ਤਾਂ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ। ਧੰਨਵਾਦ।